ਜੋਗਰਾਜ ਸਿੰਘ ਉਸ ਜੱਜਾ ਜਿਹੜਾ ਕਿ ਮਰਾਤਪੁਰ ਦਾ ਰਹਿਣ ਵਾਲਾ ਹੈ ਉਹਦੇ ਤੇ ਪਹਿਲਾਂ ਹੀ 4 ਤੋਂ ਵੱਧ ਅਟੈਂਪਟ ਟੂ ਮਟਰ ਦੇ ਮੁਕਦਮੇ ਆ ਇੱਕ 144/24 ਮੁਕਦਮਾ ਹੈਗਾ 29/24 ਦਾ ਜਿਹਦੇ ਵਿੱਚ ਜਿਹੇ ਇੰਕੂਟਰ ਸੀਗਾ ਮਟਰ ਮਟਰ ਹੋਇਆ ਸੀਗਾ ਉਹਦੇ ਵਿੱਚ ਉਹਦੇ ਵਿੱਚ ਇਹ ਮੇਨ ਅਕਿਊਜ਼ ਵਾਂਟਡ ਸੀਗਾ ਅੱਜ ਸਾਡੀ ਸੀਆਈਏ ਨੂੰ ਤੇ ਨਾਲ ਹੀ ਸੀ ਸਿਟੀ ਤਨਤਨ ਦੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਬੰਦਾ ਇੱਥੋਂ ਆ ਰਿਹਾ ਹੈ ਤੇ ਜਦੋਂ ਜਿਹੜਾ ਟਰੈਪ ਲਾਇਆ ਤੇ ਨੇ ਪੁਲਿਸ ਵੱਲ ਫਾਇਰਿੰਗ ਕੀਤੀ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਏ ਤੇ ਫਾਇਰ ਕੀਤਾ ਜਿਹੜੀ ਇਹਦੀ ਲੱਤ ਦੇ ਵਿੱਚ ਲੱਗਿਆ ਤੇ ਇਹਨੂੰ ਉਸ ਤੋਂ ਬਾਅਦ ਕਾਬੂ ਕੀਤਾ ਕਰਕੇ ਹਸਪਤਾਲ ਦੇ ਵਿੱਚ ਵੇਜਿਆ ਗਿਆ ਸਰ ਕੀ ਬ੍ਰਾਮਹਮਕੀ ਹੋਈ ਇਹ ਤੋਂ ਜੀ ਇਹਦੇ ਕੋਲ ਇੱਕ 45 ਬੋਲ ਦਾ ਪਿਸਤਲ ਜਿਹੜਾ ਹੈ ਬ੍ਰਾਮਹਮਤ ਕੀਤਾ ਗਿਆ ਮਾਮਲੇ ਦਰਜ ਨੇ ਕੋਈ ਇਹ ਤੋਂ ਪਾਸ ਤੋਂ ਵੱਧ ਅਟੈਪਟ ਮਰਡਰ ਦੇ ਮਾਮਲੇ ਦਰਜ ਨੇ ਇੱਕ ਮਰਡਰ ਦਾ ਜਿਹ ਮਰਡਰ ਦੇ ਵਿੱਚ ਇਹ ਮੇਨ ਸ਼ੂਟਰ ਸੀਗਾ ਸਰ ਕਿਸੇ ਗੈਂਗ ਨਾਲ ਲਿੰਕ ਹੁਣ ਇਹਨੂੰ ਹੁਣੇ ਕਾਬੂ ਕੀਤਾ ਗਿਆ ਹੈ ਤੇਸ ਤੋਂ ਬਾਅਦ ਜਿਹੜਾ ਦਾ ਗੈਂਗ ਹੈ ਤੇ ਜਿਹੜੇ ਇਹਦੇ ਐਸੋਸੀਏਟ ਨੇ ਉਦੀ ਬਹਾਲ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਜੇ ਲੀ ਫਰਦਰ ਪੁਚੀਸ ਦੇ ਵਿੱਚ ਜੋ ਵੀ ਨਾਮ ਸਾਹਮਣੇ ਆਣਗੇ ਤੁਹਾਡੇ ਨਾਲ ਸੰਦੇ ਵਿੱਚ ਜਾਣਗੇ ਜਗਰਾਤ ਸਿੰਘ ਉਰਫ ਜੱਜ ਜਿਹੜਾ ਕਿ ਮਰਾਤਪੁਰ ਦਾ ਰਹਿਣ ਵਾਲਾ ਹੈ ਉਹਦੇ ਤੇ ਪਹਿਲਾਂ ਹੀ 4 ਤੋਂ ਵੱਧ ਅਟੈਂਪਟ ਟੂ ਮਟਰ ਦੇ ਮੁਕਦਮੇ ਆ ਇੱਕ 144/24 ਮੁਕਦਮਾ ਹੈਗਾ 29/24 ਦਾ ਜਿਹਦੇ ਵਿੱਚ ਵੀ ਕੰਪਿਊਟਰ ਸੀਗਾ ਮਟਰ ਮਟਰ ਹੋਇਆ ਸੀਗਾ ਉਹਦੇ ਵਿੱਚ ਉਹਦੇ ਵਿੱਚ ਇਹ ਮੇਨ ਅਕਿਊਜ਼ ਵਾਂਟਡ ਸੀਗਾ ਅੱਜ ਸਾਡੀ ਸੀਆਈਏ ਨੂੰ ਤੇ ਨਾਲ ਹੀ ਸੀ ਸਿਟੀ ਤਨਤਨ ਦੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਬੰਦਾ ਇਥੋਂ ਆ ਰਿਹਾ ਹੈ ਤੇ ਜਦੋਂ ਜਿਹੜਾ ਟਰੈਪ ਲਾਇਆ ਤੇ ਨੇ ਪੁਲਿਸ ਦੁਵਾਲ ਫਾਇਰਿੰਗ ਕੀਤੀ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਕੇਤੇ ਫਾਇਰ ਕੀਤਾ ਜਿਹੜੀ ਇਹਦੀ ਲੱਤ ਦੇ ਵਿੱਚ ਲੱਗਿਆ ਤੇ ਇਹਨੂੰ ਉਸ ਤੋਂ ਬਾਅਦ ਕਾਬੂ ਕੀਤਾ ਕਰਕੇ ਹਸਪਤਾਲ ਦੇ ਵਿੱਚ ਵੇਜਿਆ ਗਿਆ ਸਰ ਕੀ ਬਰਾਮਦਗੀ ਹੋਈ ਹੈ ਇਹ ਤੋਂ ਜੀ ਇਹਦੇ ਕੋਲ ਇੱਕ 45 ਬੋਲ ਦਾ ਪਿਸਤਲ ਜਿਹੜਾ ਹੈ ਬਰਾਮਦ ਕੀਤਾ ਗਿਆ ਮਾਮਲੇ ਦਰਜ ਨੇ ਕੋਈ ਇੱਥੇ ਕਿਸੇ 5 ਤੋਂ ਵੱਧ ਅਟੈਪਟ ਮਰਡਰ ਦੇ ਮਾਮਲੇ ਵਿੱਚ ਦਰਜ ਨੇ ਇੱਕ ਮਰਡਰ ਦਾ ਇਹ ਮਰਡਰ ਦੇ ਵਿੱਚ ਇਹ ਮੇਨ ਸ਼ੂਟਰ ਸੀਗਾ ਸਰ ਕਿਸੇ ਗੈਂਗ ਨਾਲ ਲਿੰਕ ਹ ਹੁਣ ਇਹਨੂੰ ਹੁਣੇ ਕਾਬੂ ਕੀਤਾ ਗਿਆ ਹੈ ਤੇਸ ਤੋਂ ਬਾਅਦ ਜਿਹੜਾ ਦਾ ਗੈਂਗ ਹੈ ਤੇ ਜਿਹੜੇ ਇਹਦੇ ਐਸੋਸੀਏਟ ਨੇ ਉਹਦੀ ਵਹਾਲ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਿਹੜੀ ਫਰਦਰ ਪੁਚੀਸ਼ ਦੇ ਵਿੱਚ ਜੋ ਵੀ ਨਾਮ ਸਾਹਮਣੇ ਆਣਗੇ ਤੁਹਾਡੇ ਨਾਲ ਸੰਦੇ ਵਿੱਚ ਜਾਣਗੇ ਤੇ ਜਗਰਾਤ ਸਿੰਘ ਉਰਫ ਜੱਜਾ ਜਿਹੜਾ ਕਿ ਮਰਾਤਪੁਰ ਦਾ ਰਹਿਣ ਵਾਲਾ ਹੈ ਉਹਦੇ ਤੇ ਪਹਿਲਾਂ ਹੀ 4 ਤੋਂ ਵੱਧ ਅਟੈਂਪਟ ਟੂ ਮਟਰ ਦੇ ਮੁਕਦਮੇ ਹੈ ਇੱਕ 143/24 ਮੁਕਦਮਾ ਹੈਗਾ 29/24 ਦਾ ਇਹਦੇ ਵਿੱਚ ਵਿੱਚ ਸਕੂਟਰ ਸੀਗਾ ਮਟਰ ਮਟਰ ਹੋਇਆ ਸੀਗਾ ਉਹਦੇ ਵਿੱਚ ਉਹਦੇ ਵਿੱਚ ਇਹ ਮੇਨ ਅਕਿਊਜ਼ ਵਾਂਟਡ ਸੀਗਾ ਅੱਜ ਸਾਡੀ CIA ਨੂੰ ਤੇ ਨਾਲ ਹੀ ਸਿਟੀ ਤੰਤਰਾਂ ਦੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਬੰਦਾ ਇਥੋਂ ਆ ਰਿਹਾ ਹੈ ਤੇ ਜਦੋਂ ਜਿਹੜਾ 트੍ਰੈਪ ਲਾਇਆ ਤੇ ਨੇ ਪੁਲਿਸ ਦੁਵਾਲ ਫਾਇਰਿੰਗ ਕੀਤੀ ਤੇ ਜਵਾਬੀ ਕਾਰਜ ਕਾਰਵਾਈ ਦੇ ਵਿੱਚ ਪੁਲਿਸ ਨੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਕੇਤੇ ਫਾਇਰ ਕੀਤਾ ਜਿਹੜੀ ਇਹਦੀ ਲੱਤ ਦੇ ਵਿੱਚ ਲੱਗਿਆ ਤੇ ਇਹਨੂੰ ਉਸ ਤੋਂ ਬਾਅਦ ਕਾਬੂ ਕੀਤਾ ਕਰਕੇ ਹਸਪਤਾਲ ਦੇ ਵਿੱਚ ਵੇਜਿਆ ਗਿਆ ਸਰ ਕੀ ਬ੍ਰਾਮਹਮਕੀ ਹੋਈ ਹੈ ਇਹ ਤੋਂ ਜੀ ਇਹਦੇ ਕੋਲ ਇੱਕ 45 ਬੋਲ ਦਾ ਪਿਸਤਲ ਜਿਹੜਾ ਹੈ ਬ੍ਰਾਮਹਮਤ ਕੀਤਾ ਗਿਆ ਮਾਮਲੇ ਦਰਜ ਨੇ ਕੋਈ ਤੇ ਪਾਸ ਤੋਂ ਵੱਧ ਅਟੈਕਟ ਮਰਡਰ ਦੇ ਮਾਮਲੇ ਦਰਜ ਨੇ ਇੱਕ ਮਰਡਰ ਦਾ ਮਰਡਰ ਦੇ ਵਿੱਚ ਇਹ ਮੇਨ ਸ਼ੂਟਰ ਸੀਗਾ ਸਰ ਕਿਸੇ ਗੈਂਗ ਨਾਲ ਲਿੰਕ ਹੁਣ ਇਹਨੂੰ ਹੁਣੇ ਕਾਬੂ ਕੀਤਾ ਗਿਆ ਹੈ ਤੇਸ ਤੋਂ ਬਾਅਦ ਜਿਹੜਾ ਦਾ ਗੈਂਗ ਹੈ ਤੇ ਜਿਹੜੇ ਇਹਦੇ ਐਸੋਸੀਏਟ ਨੇ ਉਹਦੀ ਬਹਾਲ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਿਹੜੀ ਫਰਦਰ ਪੁੱਛਗਿੱਛ ਦੇ ਵਿੱਚ ਜੋ ਵੀ ਨਾਮ ਸਾਹਮਣੇ ਆਣਗੇ ਤੁਹਾਡੇ ਨਾਲ ਸੰਦੇ ਵਿੱਚ ਜਾਣਗੇ